ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਹੜ੍ਹ ਆਏ ਖੇਤਰਾਂ ਦੇ ਵਿੱਚ ਫਸੇ ਲੋਕਾਂ ਦਾ ਹਾਲ ਚਾਲ ਜਾਣਨ ਪਹੁੰਚੇ ਮੁੱਖ ਸਕੱਤਰ ਪੰਜਾਬ, ਪ੍ਰਿੰਸੀਪਲ ਸੈਕਟਰੀ ਸਾਹਿਬਾਨ, ਅੰਮ੍ਰਿਤਸਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਐਸਐਸਪੀ ਦਿਹਾਤੀ ਅਤੇ ਹੋਰ ਅਫਸਰ ਸਾਹਿਬਾਨਾਂ ਨੇ ਉਹਨਾਂ ਦਾ ਹਾਲ ਚਾਲ ਜਾਣਿਆ। ਧਿਆਨ ਨਾਲ ਮੈਮ।
ਦਵਾਈ ਦੀ ਲੋੜ ਹੋਵੇ ਤਾਂ ਦਵਾਈ ਹੋ ਜਾਂਦੀ।
ਲੋਕਾਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਖੁਸ਼ੀ ਵੀ ਹੈ ਕਿ ਮੁੱਖ ਸਕੱਤਰ ਸਾਹਿਬ, ਡੀਸੀ ਸਾਹਿਬ ਖੁਦ ਲੋਕਾਂ ਦੇ ਘਰ ਜਾ ਕੇ ਲੋਕਾਂ ਨੂੰ ਰਿਲੀਫ ਦੇ ਰਿਹਾ। ਇਹਦੇ ਬਾਰੇ ਸਰ ਪਲੀਜ਼।
ਇਹ ਅੱਜ ਅਸੀਂ ਸਾਰੇ ਜੋ ਹੈ ਨਾ ਨਾਨੋਕੇ ਪਿੰਡ ਚ ਆਏ ਨੇ। ਇਹ ਅਜਨਾਲਾ ਦਾ ਪਿੰਡ ਹੈ ਔਰ ਇਹ ਕੰਪਲੀਟਲੀ ਕੱਟ ਆਫ ਹੋ ਗਿਆ ਹੈ, ਕੰਪਲੀਟਲੀ ਕੱਟ ਆਫ ਹੋ ਗਿਆ ਕਿਉਂਕਿ ਜੋ ਹੈ ਪਾਣੀ ਆ ਗਿਆ ਰਾਵੀ ਕਰ ਕਰਕੇ, ਰਾਵੀ ਦੇ ਵਿੱਚ ਫਲੋ ਕਰ ਕਰ ਕਰਕੇ। ਸੋ ਇਹ ਹੁਣ ਜੋ ਹੈ ਸਭ ਤੋਂ ਵੱਡਾ ਚੈਲੰਜ ਇਹ ਹੈ ਕਿ ਸਾਰੇ ਨੂੰ ਰੈਸਕਿਊ ਕਰਨਾ। ਤਾਂ ਸਾਰੇ ਨੂੰ ਰੈਸਕਿਊ ਕਰਨ ਲਈ ਅਸੀਂ ਸਭ ਤੋਂ ਪਹਿਲਾਂ ਜਿਹੜੇ ਜੋ ਹੈ ਆਰਮੀ, ਐਨਡੀਆਰਐਫ ਜਿਨ੍ਹਾਂ ਦੀ ਟੀਮਾਂ ਨੇ, ਉਹਨਾਂ ਨੂੰ ਸਾਰੇ ਨੂੰ ਧੰਨਵਾਦ ਕਰਦੇ ਹਾਂ ਕਿ ਉਹ ਆ ਕਰਕੇ ਜਿੰਨੇ ਜੋ ਹੈ ਕੱਟ ਆਫ ਹੋਏ ਸੀ, ਉਹਨਾਂ ਨੂੰ ਸਾਰੇ ਨੂੰ ਰੈਸਕਿਊ ਕਰ ਲਿਆ ਸੇਫ ਪਲੇਸਿਸ ਤੇ। ਔਰ ਜੋ ਇਸ ਪਿੰਡ 'ਚ ਵੀ ਜਿਨ੍ਹਾਂ ਦਾ ਜੋ ਹੈ ਥੋੜਾ ਜਿਹਾ ਐਲੀਵੇਸ਼ਨ, ਹਾਈ ਐਲੀਵੇਸ਼ਨ ਤੇ ਉਹਨਾਂ ਦਾ ਘਰ ਬਣਿਆ ਹੋਇਆ ਹੈ, ਉਹ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਵੀ ਰਾਸ਼ਨ ਪਹੁੰਚਾਇਆ ਜਾ ਰਿਹਾ। ਔਰ ਇੱਕ ਜੇਐਸਡਬਲਯੂ ਕੰਪਨੀ ਨੇ ਜਿਹੜਾ ਐਮਫੀਬੀਅਸ ਵਹੀਕਲ ਡਿਜ਼ਾਈਨ ਕੀਤਾ ਹੈ, it's a wonderful. ਇਹ ਐਮਫੀਬੀਅਸ ਵਹੀਕਲ ਦੀ ਇਫੀਕੇਸੀ ਜੋ ਹੈ ਟੈਸਟ ਹੋਈ ਹੈ ਔਰ ਇਸ ਹੜ੍ਹਾਂ ਦੇ ਜੋ ਕਿ ਬਿਲਕੁਲ ਕੁਦਰਤ ਕਰ ਕਰਕੇ ਹੋਇਆ ਹੈ। ਸੋ ਇਹ ਹੜ੍ਹਾਂ ਦੀ ਸਥਿਤੀ ਦੇ ਵਿੱਚ ਜੋ ਹੈ ਲੋਕਾਂ ਨੂੰ ਜੋ ਕਸ਼ਟ ਹੋਇਆ ਹੈ, ਇਹਦੇ ਵਿੱਚ ਲੋਕਾਂ ਨੂੰ ਰਾਸ਼ਨ ਪਹੁੰਚਾਉਣਾ, ਰੈਸਕਿਊ ਕਰਨਾ, ਇਹ ਸਾਰੇ ਦੇ ਵਿੱਚ ਇਹ ਐਮਫੀਬੀਅਸ ਵਹੀਕਲ ਕਾਫੀ ਹੈਲਪਫੁਲ ਸਾਬਤ ਹੋਇਆ ਹੈ। ਔਰ ਮੈਂ ਸਮਝਦਾ ਹਾਂ ਕਿ ਸਰਕਾਰ ਵੱਲੋਂ ਜਿੰਨਾ ਕੁ ਹੋ ਸਕਦਾ ਹੈ, ਸਭ ਕੁਝ ਜੋ ਹੈ ਪ੍ਰੋਵਾਈਡ ਕੀਤਾ ਜਾਵੇਗਾ। ਹਰ ਇੱਕ ਨੂੰ ਜੋ ਹੈ ਕਿਸੇ ਤਰ੍ਹਾਂ ਦੀ ਜੋ ਵੀ ਸਮੱਸਿਆ ਆਉਂਦੀ ਹੈ, ਚਾਹੇ ਭਾਵੇਂ ਜਾਨੀ ਮਾਲ ਦਾ ਜਾਂ ਜੋ ਹੈ ਉਹਨਾਂ ਦੀ ਮਵੇਸ਼ੀ ਦਾ ਜਾਂ ਉਹਨਾਂ ਦੀ ਹੈਲਥ ਦਾ, ਸਾਰਾ ਸਭ ਕੁਝ ਖਿਆਲ ਰੱਖਿਆ ਜਾਊਗਾ। ਸਾਰੇ ਨੂੰ ਜੋ ਕੋਈ ਵੀ ਨੁਕਸਾਨ ਹੋਏਗਾ, ਉਹ ਨੁਕਸਾਨ ਦਾ ਜੋ ਹੈ ਮੁਆਵਜ਼ਾ ਵੀ ਦਿੱਤਾ ਜਾਵੇਗਾ। ਸੋ ਇਹ ਸਾਰੇ ਅਸੀਂ ਪਲਾਨ ਕਰ ਰਹੇ ਹਾਂ, ਅਸੈਸ ਕਰ ਰਹੇ ਹਾਂ ਔਰ ਅਸੈਸ ਕਰ ਕਰਕੇ ਡਿਪਟੀ ਕਮਿਸ਼ਨਰ, ਐਸਐਸਪੀ ਸਾਰੇ ਲੱਗੇ ਹੋਏ ਨੇ, ਸਾਰੀ ਸਰਕਾਰ ਦੀ ਟੀਮ ਲੱਗੀ ਹੋਈ ਹੈ। ਗਵਰਨਮੈਂਟ ਆਫ ਪੰਜਾਬ ਨੇ ਸਪੈਸ਼ਲੀ ਇੱਕ ਹਾਈ ਪਾਵਰਡ ਕਮੇਟੀ ਜੋ ਹੈ ਕੰਸਟੀਟਿਊਟ ਕੀਤੀ ਹੈ ਔਰ ਹਾਈ ਪਾਵਰਡ ਕਮੇਟੀ ਦੇ ਵਿੱਚ ਤਿੰਨ ਆਈਏਐਸ ਆਫੀਸਰ ਨੇ, ਉਹ ਅੰਮ੍ਰਿਤਸਰ 'ਚ ਸਟੇਸ਼ਨ ਨੇ ਔਰ ਉਹ ਸਾਰੇ ਜੋ ਹੈ ਮੋਨੀਟਰ ਕਰ ਰਹੇ ਨੇ, ਪਲ ਪਲ ਦੇ ਜੋ ਹੈ ਸਥਿਤੀ ਨੂੰ ਅਸੈਸ ਕਰ ਰਹੇ ਨੇ ਔਰ ਅਸੈਸ ਕਰ ਕਰਕੇ ਜਿੱਥੇ ਜਿੱਥੇ ਜੋ ਵੀ ਲੋੜ ਹੋ ਰਹੀ ਹੈ, ਉਹਨਾਂ ਦੀ ਜੋ ਹੈ ਲੋੜ ਅਨੁਸਾਰ ਸਾਰੀ ਸਰਵਿਸਿਜ਼ ਐਕਸਟੈਂਡ ਕੀਤਾ ਜਾ ਰਿਹਾ ਹੈ।
Thank you sir. ਦੁੱਖ ਤੇ ਹੈ, ਉਹਦੇ ਨਾਲ ਨਾਲ ਮੁੱਖ ਸਕੱਤਰ, ਡੀਸੀ ਸਾਹਿਬ ਤੁਹਾਡਾ ਹਾਲ ਚਾਲ ਪੁੱਛਣ ਆਏ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਨਹੀਂ, ਬਹੁਤ ਵਧੀਆ, ਤੁਸੀਂ ਆਏ ਹੋ ਤੇ।
ਜੀ ਜੀ, thank you, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ।
ਸਰ, ਇੱਕ ਮਿੰਟ ਬਾਈਟ ਦੇ ਦਿਓ। ਜੀ। ਬਹੁਤ ਧੰਨਵਾਦ ਸਾਰੇ ਪ੍ਰਸ਼ਾਸਨ ਦਾ, ਮੰਤਰੀ ਸਾਹਿਬ ਦਾ, ਖੁਸ਼ਪਾਲ ਧਾਲੀਵਾਲ ਸਾਹਿਬ ਦਾ, ਸਾਰੇ ਹੀ ਬਹੁਤ ਸਹਿਯੋਗ ਕਰ ਰਹੇ ਆ। ਚੀਫ ਸਾਹਿਬ, ਬਹੁਤ ਬਹੁਤ ਧੰਨਵਾਦ, ਡੀਸੀ ਮੈਮ, ਐਸਐਸਪੀ ਸਾਹਿਬ, ਜਿਤਨੇ ਵੀ ਪ੍ਰਚਾਰਕ ਆਏ ਆ, ਬਹੁਤ ਬਹੁਤ ਧੰਨਵਾਦ। ਸਾਰੇ ਹੀ ਬਹੁਤ ਮਿਹਨਤ ਕਰ ਰਹੇ ਆ, ਸਾਰੇ ਹੀ ਰਾਤ ਦਿਨ ਲੱਗੇ ਹੋਏ ਆ, ਬਹੁਤ ਹੀ ਜ਼ਿਆਦਾ ਮਿਹਨਤ ਹੋ ਰਹੀ ਹੈ ਜੀ ਸਰ। ਬਹੁਤ ਨੁਕਸਾਨ ਤੇ ਬਹੁਤ ਹੋ ਗਿਆ, ਚਲੋ ਉਹ ਤਾਂ ਜੋ ਕੁਦਰਤ ਦਾ ਹੈ, ਉਹ ਤਾਂ ਕਰ ਨਹੀਂ ਸਕਦੇ ਜੀ, ਉਹ ਤਾਂ ਸਾਰੇ ਸੰਸਾਰ ਦੇ ਨਾਲ ਹੀ ਚੱਲ ਰਿਹਾ ਜੀ। ਤੇ ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ।
ਮੁੱਖ ਸਕੱਤਰ ਸਾਹਿਬ, ਡੀਸੀ ਸਾਹਿਬ ਆਏ ਜੀ।
ਸਾਹਿਬ, ਐਸਐਸਪੀ ਸਾਹਿਬ, ਸਾਰਿਆਂ ਦਾ, ਡੀਸੀ ਮੈਮ ਦਾ ਬਹੁਤ ਬਹੁਤ ਧੰਨਵਾਦ, ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।
ਨਾਲ ਹੀ ਸਾਰੇ ਨੂੰ ਜੋ ਹੈ ਉਹਦੀ ਮੈਡੀਕਲ ਸਥਿਤੀ ਚੈੱਕ ਕਰਨ ਵਾਸਤੇ ਸਾਡੀ ਮੈਡੀਕਲ ਟੀਮ ਵੀ ਨਾਲ ਹੈ, ਉਹ ਤੁਸੀਂ ਵੀ ਦੇਖ ਸਕਦੇ ਹੋ। ਸਾਰੀ ਮੈਡੀਕਲ ਟੀਮ, ਡਾਕਟਰਸ ਜੋ ਹੈ ਨਾਲ ਆਏ ਨੇ ਔਰ ਡਾਕਟਰਸ ਨੇ ਸਾਰਿਆਂ ਦੀ ਜੋ ਹੈ ਚੈੱਕ ਕੀਤੀ ਹੈ। ਉਹਨਾਂ ਨੇ ਸਾਰਿਆਂ ਦੀ ਜੋ ਹੈ, ਬੇਸਿਕਲੀ ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਇਹ ਹੁੰਦੀ ਹੈ ਕਿ ਉਹਨਾਂ ਦੀ ਮੈਂਟਲ ਕੰਡੀਸ਼ਨ ਜੋ ਹੈ ਉਹ ਕਾਫੀ ਜੋ ਹੈ ਡਿਪਰੈਸਿੰਗ ਹੋ ਜਾਂਦਾ ਹੈ। ਤੋ ਉਹਨਾਂ ਨੂੰ ਇਹ ਸਾਰੇ ਚੈੱਕ ਕਰਨ ਲਈ, ਉਹਨਾਂ ਨੂੰ ਹਰ ਇੱਕ ਤਰ੍ਹਾਂ ਦੀ ਦਵਾਈਆਂ ਐਕਸਟੈਂਡ ਕਰਨ ਲਈ, ਦਵਾਈਆਂ ਸਪਲਾਈ ਕਰਨ ਲਈ ਉਹ ਜੋ ਹੈ ਮੈਡੀਕਲ ਟੀਮ ਵੀ ਨਾਲ ਇਹ ਐਮਫੀਬੀਅਸ ਵਹੀਕਲ 'ਚ ਜਾ ਰਹੀ ਹੈ, ਲੋਕਾਂ ਨੂੰ ਮਿਲ ਰਹੀ ਹੈ।
Thank you sir.